ਖਡੂਰ ਸਾਹਿਬ ਸੀਟ ਤੋਂ ਕਿਹਨੂੰ ਫਿਰ ਅੱਗੇ ਕਰ ਰਹੇ ਹੋ, ਕਿਹਨਾਂ ਕਿਹਨਾਂ ਦੇ ਨਾਮ ਚੱਲ ਰਹੇ ਆ?
ਨਹੀਂ, ਨਾਮ ਦਾ ਮੈਨੂੰ ਨਹੀਂ ਪਤਾ, ਇਹ ਤਾਂ ਪਾਰਟੀ ਪ੍ਰਧਾਨ ਸਾਹਿਬ ਨੂੰ ਪਤਾ ਹੋਊਗਾ।
ਜੇ ਤੁਹਾਡੀ ਡਿਊਟੀ ਲੈਂਦੇ, ਤੁਸੀਂ ਤਿਆਰ ਹੋ ਲੜਨ ਲਈ ਚੋਣ?
ਦੇਖੋ, ਮੈਂ ਮੋਟੀ ਜਿਹੀ ਗੱਲ ਦੱਸਦਾ ਜੀ, ਪਾਰਟੀ ਜਿਹਨੂੰ ਵੀ ਹੁਕਮ ਕਰ ਦੂਗੀ, ਠੀਕ ਹੈ, ਜੇ ਮੇਰੇ ਬਾਰੇ ਸੋਚਦੀ ਹੈ ਤੇ ਕੀ ਕਹਿੰਦੇ, ਸਿਪਾਹੀਆ ਤੇਰਾ ਕੰਮ ਕੀ, ਲੜਨਾ।
ਹੂੰ ਹੂੰ
ਔਰ ਪਾਰਲੀਮੈਂਟ ਦੇ ਵਿੱਚ ਬੜੇ ਮੈਂਬਰ ਸਾਹਿਬਾਨ ਸਾਡੇ ਗਏ ਨੇ ਪੰਜਾਬ ਦੇ, ਵੱਖ-ਵੱਖ ਪਾਰਟੀਆਂ ਦੇ, ਸਾਡੇ ਮਾਨ ਸਾਹਿਬ ਵੀ ਸਤਿਕਾਰਯੋਗ ਗਏ ਨੇ, ਸਿਮਰਜੀਤ ਸਿੰਘ।
ਹੂੰ
ਪਰ ਜਿਸ ਕਦਰ ਉੱਥੇ ਆਵਾਜ਼ ਉੱਠਣੀ ਚਾਹੀਦੀ ਹੈ,
ਹੂੰ
ਜੇ ਉਠਾਈ ਹੈ ਤਾਂ ਇਕੱਲੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਠਾਈ ਹੈ।
ਹੂੰ
ਜਿਸ ਜਜ਼ਬੇ ਦੇ ਨਾਲ, ਜਿਸ ਜਜ਼ਬੇ ਦੇ ਨਾਲ, ਜਿਸ ਜੋਸ਼ ਦੇ ਨਾਲ, ਜਿਸ ਦਰਦ ਦੇ ਨਾਲ ਉਹਨੇ ਸਿੱਖਾਂ ਦੇ ਮਸਲੇ ਜਿਹੜੇ ਪਾਰਲੀਮੈਂਟ 'ਚ ਰੱਖੇ ਹੈ,
ਹੂੰ
ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਪਰ ਫਿਰ ਵੀ ਇਹਦੇ ਉੱਤੇ ਹੋਰ ਲੜਾਈ ਲੜਨ ਦੀ ਲੋੜ ਆ। ਔਰ ਪਾਰਲੀਮੈਂਟ ਮੈਂਬਰ ਕੋਲੇ ਬੜੀ ਵੱਡੀ ਸ਼ਕਤੀ ਹੁੰਦੀ ਹੈ।
ਹੂੰ
ਤੁਸੀਂ ਜਿਹੜੇ ਆ ਪਾਰਲੀਮੈਂਟ ਦੇ ਵਿੱਚ ਆਪਦੀ ਕੌਮ ਦੇ, ਆਪਦੇ ਲੋਕਾਂ ਦੇ ਮੁੱਦੇ ਜਿਹੜੇ ਇਸ ਤਰੀਕੇ ਨਾਲ ਕੇਵਲ ਉਠਾਉਣੇ ਹੀ ਨਹੀਂ, ਉਹਨਾਂ ਦੇ ਹੱਲ ਵਾਲੇ ਪਾਸੇ ਜਵਾਬ ਵੀ ਮੰਗ ਸਕਦੇ ਜੀ ਕਿ ਜਵਾਬ ਦਿਓ, ਜਾਂ ਹਾਂ ਕਰੋ ਜਾਂ ਨਾ ਕਰੋ।
ਹੂੰ
ਹਾਂਜੀ, ਉਹ ਜਵਾਬ ਲੈਣ ਦੀ ਲੋੜ ਆ ਤੇ ਜਵਾਬ ਉਹੀ ਲੈ ਸਕਦਾ ਆ ਜਿਹਨੂੰ ਕਿਸੇ ਦਾ ਖੌਫ ਨਹੀਂ, ਜਿਹਨੂੰ ਕਿਸੇ ਦਾ ਝਾਕਾ ਨਹੀਂ, ਜਿਹਨੂੰ ਕਿਸੇ ਦਾ ਡਰ ਨਹੀਂ, ਤੇ ਜਾਣਾ ਵੀ ਉੱਥੇ ਉਹੋ ਜਿਹਾ ਚਾਹੀਦਾ।
ਹੂੰ ਖਡੂਰ ਸਾਹਿਬ ਸੀਟ ਤੋਂ ਕਿਹਨੂੰ ਫਿਰ ਅੱਗੇ ਕਰ ਰਹੇ ਹੋ, ਕਿਹਨਾਂ ਕਿਹਨਾਂ ਦੇ ਨਾਮ ਚੱਲ ਰਹੇ ਆ?
ਨਹੀਂ, ਨਾਮ ਦਾ ਮੈਨੂੰ ਨਹੀਂ ਪਤਾ, ਇਹ ਤਾਂ ਪਾਰਟੀ ਪ੍ਰਧਾਨ ਸਾਹਿਬ ਨੂੰ ਪਤਾ ਹੋਊਗਾ।
ਜੇ ਤੁਹਾਡੀ ਡਿਊਟੀ ਲੈਂਦੇ, ਤੁਸੀਂ ਤਿਆਰ ਹੋ ਲੜਨ ਲਈ ਚੋਣ?
ਦੇਖੋ, ਮੈਂ ਮੋਟੀ ਜਿਹੀ ਗੱਲ ਦੱਸਦਾ ਜੀ, ਪਾਰਟੀ ਜਿਹਨੂੰ ਵੀ ਹੁਕਮ ਕਰ ਦੂਗੀ, ਠੀਕ ਹੈ, ਜੇ ਮੇਰੇ ਬਾਰੇ ਸੋਚਦੀ ਹੈ ਤੇ ਕੀ ਕਹਿੰਦੇ, ਸਿਪਾਹੀਆ ਤੇਰਾ ਕੰਮ ਕੀ, ਲੜਨਾ।
ਹੂੰ ਹੂੰ
ਔਰ ਪਾਰਲੀਮੈਂਟ ਦੇ ਵਿੱਚ ਬੜੇ ਮੈਂਬਰ ਸਾਹਿਬਾਨ ਸਾਡੇ ਗਏ ਨੇ ਪੰਜਾਬ ਦੇ, ਵੱਖ-ਵੱਖ ਪਾਰਟੀਆਂ ਦੇ, ਸਾਡੇ ਮਾਨ ਸਾਹਿਬ ਵੀ ਸਤਿਕਾਰਯੋਗ ਗਏ ਨੇ, ਸਿਮਰਜੀਤ ਸਿੰਘ।
ਹੂੰ
ਪਰ ਜਿਸ ਕਦਰ ਉੱਥੇ ਆਵਾਜ਼ ਉੱਠਣੀ ਚਾਹੀਦੀ ਹੈ,
ਹੂੰ
ਜੇ ਉਠਾਈ ਹੈ ਤਾਂ ਇਕੱਲੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਠਾਈ ਹੈ।
ਹੂੰ
ਜਿਸ ਜਜ਼ਬੇ ਦੇ ਨਾਲ, ਜਿਸ ਜਜ਼ਬੇ ਦੇ ਨਾਲ, ਜਿਸ ਜੋਸ਼ ਦੇ ਨਾਲ, ਜਿਸ ਦਰਦ ਦੇ ਨਾਲ ਉਹਨੇ ਸਿੱਖਾਂ ਦੇ ਮਸਲੇ ਜਿਹੜੇ ਪਾਰਲੀਮੈਂਟ 'ਚ ਰੱਖੇ ਹੈ,
ਹੂੰ
ਉਹਦੀ ਸ਼ਲਾਘਾ ਕਰਨੀ ਬਣਦੀ ਆ, ਪਰ ਫਿਰ ਵੀ ਇਹਦੇ ਉੱਤੇ ਹੋਰ ਲੜਾਈ ਲੜਨ ਦੀ ਲੋੜ ਆ। ਔਰ ਪਾਰਲੀਮੈਂਟ ਮੈਂਬਰ ਕੋਲੇ ਬੜੀ ਵੱਡੀ ਸ਼ਕਤੀ ਹੁੰਦੀ ਹੈ।
ਹੂੰ
ਤੁਸੀਂ ਜਿਹੜੇ ਆ ਪਾਰਲੀਮੈਂਟ ਦੇ ਵਿੱਚ ਆਪਦੀ ਕੌਮ ਦੇ, ਆਪਦੇ ਲੋਕਾਂ ਦੇ ਮੁੱਦੇ ਜਿਹੜੇ ਇਸ ਤਰੀਕੇ ਨਾਲ ਕੇਵਲ ਉਠਾਉਣੇ ਹੀ ਨਹੀਂ, ਉਹਨਾਂ ਦੇ ਹੱਲ ਵਾਲੇ ਪਾਸੇ ਜਵਾਬ ਹੀ ਮੰਗ ਸਕਦੇ ਜੀ, ਜਵਾਬ ਦਿਓ, ਜਾਂ ਹਾਂ ਕਰੋ ਜਾਂ ਨਾ ਕਰੋ।
ਹੂੰ
ਹਾਂਜੀ, ਉਹ ਜਵਾਬ ਲੈਣ ਦੀ ਲੋੜ ਆ ਤੇ ਜਵਾਬ ਉਹੀ ਲੈ ਸਕਦਾ ਆ ਜਿਹਨੂੰ ਕਿਸੇ ਦਾ ਖੌਫ ਨਹੀਂ, ਜਿਹਨੂੰ ਕਿਸੇ ਦਾ ਝਾਕਾ ਨਹੀਂ, ਜਿਹਨੂੰ ਕਿਸੇ ਦਾ ਡਰ ਨਹੀਂ, ਤੇ ਜਾਣਾ ਵੀ ਉੱਥੇ ਉਹੋ ਜਿਹਾ ਚਾਹੀਦਾ।
ਹੂੰ।